ਸੱਤ ਨੁਮਾਇੰਦਗੀਆਂ ਜਿਹੜੀਆਂ ਹਜੇ ਕੋਰਟ ਦੇ ਵਿੱਚ ਲਟਕ ਰਹੀਆਂ ਨੇ, ਕੋਰਟ ਦੇ ਫੈਸਲੇ ਦਾ ਇੰਤਜ਼ਾਰ ਕਰ ਰਹੀਆਂ ਨੇ, ਪਰ ਉਸ ਤੋਂ ਵੀ ਵੱਡਾ ਇੱਕ ਨਵਾਂ ਸਵਾਲ ਖੜਾ ਹੋ ਗਿਆ ਹੈ ਕਿ ਪਟਿਆਲਾ ਦਾ ਮੇਅਰ ਕੌਣ ਬਣੇਗਾ? ਕਿਹੜਾ ਚਿਹਰਾ ਤੁਸੀਂ ਦੇਖਦੇ ਹੋ? ਕਈ ਚਿਹਰੇ ਨੇ ਇਸ ਵਕਤ, ਹਰਪਾਲ ਜੁਨੇਜਾ, ਤਜਿੰਦਰ ਮਹਿਤਾ, ਕੁੰਦਨ ਗੋਗੀਆ ਹੈ, ਗੁਰਜੀਤ ਸਾਹਨੀ ਨੇ। ਕੌਣ ਤੁਸੀਂ ਦੇਖਦੇ ਹੋ, ਕੌਣ ਅੱਗੇ ਆਉਣਾ ਚਾਹੀਦਾ?
ਮੈਂ ਕੁੰਦਨ ਗੋਗੀਆ ਠੀਕ ਹੈ ਜੀ, ਹਾਂਜੀ, ਕੁੰਦਨ ਗੋਗੀਆ, ਹਾਂਜੀ, ਬਿਲਕੁਲ।
ਕਿਹੜੇ ਚਿਹਰੇ ਨੂੰ ਤੁਸੀਂ ਦੇਖਦੇ ਹੋ ਵੀ ਇਹ ਚਿਹਰਾ ਮੇਅਰ ਹੋਣਾ ਚਾਹੀਦਾ?
ਦੇਖੋ ਜੀ, ਚਿਹਰਾ ਇੱਕ ਮੈਂ ਕਹਿੰਦਾ ਵੀ ਇੱਕ ਹਿੰਦੂ ਚਿਹਰਾ ਹੋਣਾ ਚਾਹੀਦਾ ਹੈ, ਕਿਉਂਕਿ ਥੋੜੀ ਮੋਟੀ ਚੇਂਜਿੰਗ ਜ਼ਰੂਰ ਹੋਣੀ ਚਾਹੀਦੀ ਹੈ ਪਟਿਆਲਾ ਸ਼ਹਿਰ ਦੇ ਵਿੱਚ।
ਹਿੰਦੂ ਚਿਹਰਿਆਂ ਦੇ ਵਿੱਚ ਹਰਪਾਲ ਜੁਨੇਜਾ, ਤਜਿੰਦਰ ਮਹਿਤਾ, ਕੁੰਦਨ ਗੋਗੀਆ ਹੈ, ਕਿਹਨੂੰ ਦੇਖਦੇ ਹੋ?
ਦੇਖੋ, ਹਰਪਾਲ ਜੁਨੇਜਾ ਸਾਹਿਬ ਵੀ ਇੱਕ ਪੜ੍ਹੇ ਲਿਖੇ ਨੌਜਵਾਨ ਨੇਤਾ ਹੈ, ਜਿਹੜੇ ਕਿ ਇੱਕ ਐਡਵੋਕੇਟ ਵੀ ਹੈਗੇ ਹੈ ਔਰ ਅੱਛੇ ਸਿਪਾਹੀ ਵੀ ਹੈਗੇ ਹੈ। ਦੇਖੋ, ਬਾਜ਼ਾਰ ਦੀ ਮੇਨ ਸਮੱਸਿਆ ਇਹ ਹੈ ਜਿਹੜੀ ਬਾਜ਼ਾਰ ਦੇ ਵਿੱਚ ਆਮ ਬਹੁਤ ਜ਼ਿਆਦਾ ਫੜੀਆਂ, ਜਿਨ੍ਹਾਂ ਨੂੰ ਇੱਕ ਮਾਰਕੀਟ ਦੇਣੀ ਚਾਹੀਦੀ ਹੈ ਇਹਨਾਂ ਨੂੰ, ਤਾਂ ਹੀ ਸਮੱਸਿਆ ਹੱਲ ਹੋਏਗੀ। ਇਹ ਕਿ ਕਮੇਟੀ ਵਾਲੇ ਆ ਗਏ, ਪੁਲਿਸ ਸਾਹਿਬ, ਇੰਸਪੈਕਟਰ ਸਾਹਿਬ ਨਾਲ ਆ ਗਏ, ਪੁਲਿਸ ਲਿਆਏ, ਫੋਰਸ ਲਿਆਏ, ਉਹ ਚਲੇ ਜਾਂਦੇ, ਪਿੱਛੋਂ ਫੇਰ ਲੱਗ ਜਾਂਦੀ ਹੈ।
ਸਾਹਿਲ ਜੀ, ਤੁਸੀਂ ਕਿਹਨੂੰ ਦੇਖਦੇ ਹੋ, ਮੇਅਰ ਕੌਣ ਹੋਣਾ ਚਾਹੀਦਾ?
ਜੁਨੇਜਾ ਜੀ।
ਆਪਾਂ ਉਸ ਬੰਦੇ ਦੀ ਉਮੀਦ ਕਰਦੇ ਹਾਂ ਜਿਹਨੂੰ ਵੀ ਆਪਾਂ ਰਾਤ ਬਰਾਤ ਵੀ ਕਦੇ ਵੀ ਫੋਨ ਮਾਰੀਏ, ਬੰਦਾ ਹਾਜ਼ਰ ਹੋ ਜਾਂਦਾ ਹੈ। ਤੇ ਅਸੀਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਅੱਗੇ, ਭੋਲੇ ਸ਼ੰਕਰ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਮੇਅਰ ਸਾਹਿਬ ਜਿਹੜੇ ਹੋਣ, ਸਾਡੇ ਜਗਤਾਰ ਤਾਰੀ ਜੀ ਹੋਣ ਜੀ ਭਾਜੀ।
ਦੀ ਵੋਟ ਕਿਹਨੂੰ ਜਾਂਦੀ ਹੈ? ਜੇਕਰ ਤੁਹਾਨੂੰ ਪੁੱਛਿਆ ਜਾਵੇ ਕਿਹਨੂੰ ਬਣਾ ਦਿਓ, ਤੁਸੀਂ ਸਾਹਨੀ ਵੱਲ ਜਾਂਦੇ ਹੋ ਕਿ ਹਰਪਾਲ ਜੁਨੇਜਾ ਵੱਲ ਜਾਂਦੇ ਹੋ?
ਹਰਪਾਲ ਜੁਨੇਜਾ ਵੱਲ।
Sky News Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਗੱਲ ਕਰ ਲਈਏ ਪਟਿਆਲਾ ਨਗਰ ਨਿਗਮ ਦੀ। ਪਟਿਆਲਾ ਨਗਰ ਨਿਗਮ ਚੋਣਾਂ ਪਹਿਲਾਂ ਹੀ 2 ਸਾਲ ਲੇਟ ਸੀ, ਪਰ ਫਿਰ ਵੀ ਲੋਕਾਂ ਨੂੰ ਬੜੀ ਉਮੀਦ ਸੀ। ਚਲੋ, ਕਹਿੰਦੇ ਕਹਾਂਦੇ ਚੱਲਦੇ ਫਿਰਦੇ ਨਗਰ ਨਿਗਮ ਚੋਣਾਂ ਹੋ ਚੁੱਕੀਆਂ ਨੇ। 2-2.5 ਸਾਲ ਲਗਭਗ ਪਟਿਆਲਾ ਸ਼ਹਿਰ ਬਿਨਾਂ ਨਗਰ ਨਿਗਮ ਤੋਂ, ਮਤਲਬ ਕਿ ਬਿਨਾਂ ਐਮਸੀ ਤੋਂ, ਕਿਉਂਕਿ ਐਮਸੀ ਇੱਕ ਵਾਰਡ ਦਾ ਚਿਹਰਾ ਹੁੰਦਾ ਹੈ। ਨਗਰ ਨਿਗਮ ਸੀ, ਸਰਕਾਰੀ ਅਫਸਰ ਸੀ, ਪਰ ਕਿਤੇ ਨਾ ਕਿਤੇ ਨੁਮਾਇੰਦੇ ਦੀ ਘਾਟ ਸੀ। ਉਹ ਨੁਮਾਇੰਦੇ ਚੁਣੇ ਗਏ, ਚਾਹੇ ਉਹਨਾਂ ਦੇ ਵਿੱਚੋਂ ਸੱਤ ਨੁਮਾਇੰਦਗੀਆਂ ਜਿਹੜੀਆਂ ਹਜੇ ਕੋਰਟ ਦੇ ਵਿੱਚ ਲਟਕ ਰਹੀਆਂ ਨੇ, ਕੋਰਟ ਦੇ ਫੈਸਲੇ ਦਾ ਇੰਤਜ਼ਾਰ ਕਰ ਰਹੀਆਂ ਨੇ, ਪਰ ਉਸ ਤੋਂ ਵੀ ਵੱਡਾ ਇੱਕ ਨਵਾਂ ਸਵਾਲ ਖੜਾ ਹੋ ਗਿਆ ਹੈ ਕਿ ਪਟਿਆਲਾ ਦਾ ਮੇਅਰ ਕੌਣ ਬਣੇਗਾ, ਕਿਉਂਕਿ ਮੇਅਰ ਵੱਲੋਂ ਹੀ ਵੱਡੇ ਫੈਸਲੇ ਲਿੱਤੇ ਜਾਣੇ ਹੈ। ਹਾਊਸ ਬਣਨਾ ਹੈ, ਹਾਊਸ ਤੋਂ ਬਾਅਦ ਮੇਅਰ ਦੀ ਚੋਣ ਹੋਣੀ ਹੈ। ਆਮ ਆਦਮੀ ਪਾਰਟੀ ਦੇ ਕੋਲ ਵੱਧ ਐਮਸੀ ਨੇ, ਇਸ ਕਰਕੇ ਮੇਅਰ ਵੀ ਆਮ ਆਦਮੀ ਪਾਰਟੀ ਦਾ ਹੀ ਹੋ ਸਕਦਾ ਹੈ, ਹੋਏਗਾ। ਸੋ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਇਸ ਵਕਤ ਅਸੀਂ ਅਨਾਰਦਾਨਾ ਚੌਂਕ ਦੇ ਵਿੱਚ ਖੜੇ ਹਾਂ। ਅਨਾਰਦਾਨਾ ਚੌਂਕ ਇਸ ਕਰਕੇ ਕਿਉਂਕਿ ਪਟਿਆਲਾ ਸ਼ਹਿਰ ਦਾ ਦਿਲ ਇਹ ਅਦਾਲਤ ਬਾਜ਼ਾਰ ਹੈ। ਹਰ ਵਾਰਡ ਦਾ ਵਿਅਕਤੀ ਇਸ ਥਾਂ ਦੇ ਉੱਤੇ ਪਹੁੰਚਦਾ, ਫਿਰ ਦੁਕਾਨਦਾਰ ਵੀ ਨੇ, ਟ੍ਰੈਫਿਕ ਵਾਲਾ ਇਲਾਕਾ ਹੈ। ਅੱਜ ਇੱਥੇ ਅਸੀਂ ਲੋਕਾਂ ਤੋਂ ਸਵਾਲ ਕਰਾਂਗੇ, ਜਿਹੜਾ ਸਵਾਲ ਲੋਕਾਂ ਦੇ ਜ਼ਿਹਨ ਦਾ ਹੈ ਕਿ ਆਖਰ ਮੇਅਰ ਕੌਣ ਬਣੇਗਾ। ਵੱਖ-ਵੱਖ ਕੈਂਡੀਡੇਟਸ ਦੇ ਨਾਮ ਸਾਹਮਣੇ ਆ ਰਹੇ ਹੈ। ਜੇਕਰ ਗੱਲ ਕਰ ਲਈਏ ਪਾਰਟੀ ਦੀ, ਸੰਗਠਨ ਦੀ, ਤਾਂ ਤਜਿੰਦਰ ਮਹਿਤਾ ਦਾ ਨਾਂ ਸਭ ਤੋਂ ਅੱਗੇ ਚੱਲ ਰਿਹਾ ਹੈ। ਉਸ ਤੋਂ ਬਾਅਦ ਕੁੰਦਨ ਗੋਗੀਆ ਦਾ ਨਾਂ ਸਭ ਤੋਂ ਅੱਗੇ ਚੱਲ ਰਿਹਾ, ਕਿਉਂਕਿ ਪੁਰਾਣੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਆਮ ਆਦਮੀ ਪਾਰਟੀ ਦੇ ਵਿੱਚ ਕਾਰਜਕਰਤਾ ਰਹੇ। ਉਸ ਤਰ੍ਹਾਂ ਹੀ ਤਜਿੰਦਰ ਮਹਿਤਾ ਆਮ ਆਦਮੀ ਪਾਰਟੀ ਦੇ ਵਿੱਚ ਰਹੇ। ਉਸ ਤੋਂ ਬਾਅਦ ਗੁਰਜੀਤ ਸਿੰਘ ਸਾਹਨੀ ਦਾ ਨਾਂ ਜਿਹੜਾ ਹੈ ਉਹ ਅੱਗੇ ਚੱਲ ਰਿਹਾ। ਗੁਰਜੀਤ ਸਿੰਘ ਸਾਹਨੀ ਜੋ ਕਿ ਹੁਣੇ 58 ਨੰਬਰ ਵਾਰਡ ਦੇ ਵਿੱਚੋਂ ਜਿੱਤੇ ਆ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਹਰਪਾਲ ਜੁਨੇਜਾ, ਉਸ ਦਾ ਨਾਂ ਵੀ ਸਭ ਤੋਂ ਅੱਗੇ ਲਿਸਟ ਦੇ ਵਿੱਚ ਆ ਰਿਹਾ। ਇਸ ਦੇ ਨਾਲ ਪਟਿਆਲਾ 2 ਤੋਂ ਵੀ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਕਿ ਪਟਿਆਲਾ 2 ਤੋਂ ਵੀ ਕੁਝ ਲੋਕ ਮੇਅਰ ਦੀ ਦੌੜ ਦੇ ਵਿੱਚ ਸ਼ਾਮਿਲ ਹੋ ਸਕਦੇ ਆ। ਮਤਲਬ ਕਿ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਆਖਰ ਮੇਅਰ ਦਾ ਚਿਹਰਾ ਕੌਣ ਬਣੂਗਾ, ਮੇਅਰ ਬਣ ਕੇ ਪਟਿਆਲੇ ਸ਼ਹਿਰ ਦਾ ਵਿਕਾਸ ਕੌਣ ਕਰੂਗਾ। ਇਸ ਦੌਰਾਨ ਵੱਖ-ਵੱਖ ਜਿਹੜੀਆਂ ਪੋਲੀਟੀਕਲ ਪਾਰਟੀਆਂ ਵੱਲੋਂ ਵੀ ਕਿਆਸਰਾਈਆਂ ਲਗਾਈਆਂ ਜਾਂਦੀਆਂ, ਮੀਡੀਆ ਹਾਊਸ ਦੇ ਵਿੱਚੋਂ ਵੀ ਕਿਹਾ ਜਾਂਦਾ ਹੈ, ਅਖਬਾਰਾਂ ਦੇ ਵਿੱਚ ਵੀ ਰੋਜ਼ ਸੁਰਖੀਆਂ ਬਣ ਰਹੀਆਂ ਨੇ। ਬਹੁਤ ਸਾਰੇ ਕੈਂਡੀਡੇਟ, ਬਹੁਤ ਸਾਰੇ ਚਿਹਰੇ ਜਿਹੜੇ ਸਾਹਮਣੇ ਆ ਰਹੇ ਨੇ, ਪਰ ਉੱਥੇ ਇੱਕ ਚਰਚਾ ਨਿਕਲ ਕੇ ਆਉਂਦੀ ਹੈ ਕਿ ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਇੱਕ ਬਣਤਰ ਬਣੀ ਰਹੀ ਕਿ ਇਸ ਵਾਰ ਹਿੰਦੂ ਚਿਹਰਾ ਜਿਹੜਾ ਹੈ ਉਹ ਮੇਅਰ ਬਣੂਗਾ ਤੇ ਸਿੱਖ ਚਿਹਰਾ ਸੀਨੀਅਰ ਡਿਪਟੀ ਮੇਅਰ ਬਣੂਗਾ ਤੇ SC BC class ਦੇ ਵਿੱਚੋਂ, ਭਾਈਚਾਰੇ ਦੇ ਵਿੱਚੋਂ ਕੋਈ ਡਿਪਟੀ ਮੇਅਰ ਬਣੂਗਾ। ਸੋ ਇਸ ਤਰ੍ਹਾਂ ਦੇ ਸਮੀਕਰਨ ਬਣ ਸਕਦੇ ਆ, ਪਰ ਇਹ ਸਮੀਕਰਨ ਕੋਈ ਫਿਕਸ ਨਹੀਂ ਹੈ, ਇਹ ਬਦਲੇ ਵੀ ਜਾ ਸਕਦੇ ਆ। ਸੋ ਵੱਡਾ ਚਿਹਰਾ ਜਿਹੜਾ ਹੈ ਉਸ ਦੇ ਉੱਤੇ ਚਰਚਾ ਕਰਾਂਗੇ। ਇਹ ਲੋਕ, ਆਵਾਮ ਨੇ ਹੀ ਫੈਸਲਾ ਕਰਨਾ ਹੁੰਦਾ ਹੈ। ਵੈਸੇ ਇੱਕ ਕਿਹਾ ਗਿਆ ਕਿ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਕਿ ਆਵਾਮ ਇੱਥੇ ਫੈਸਲਾ ਨਹੀਂ ਕਰੇਗੀ, ਪਰ ਆਵਾਮ ਹੀ ਹਰ ਫੈਸਲਾ ਕਰਦੀ ਹੈ। ਆਵਾਮ ਨੇ ਹੀ ਐਮਸੀ ਚੁਣੇ ਹੈ, ਆਵਾਮ ਹੀ ਮੇਅਰ ਚੁਣੇਗੀ, ਕਿਉਂਕਿ ਉਹਨਾਂ ਦੇ ਪ੍ਰਤੀਨਿਧੀ ਐਮਸੀ ਅੱਗੇ ਜਾ ਕੇ ਆਪਣੀ ਵੋਟ ਕਰਨਗੇ। ਵੋਟ ਦੇ ਮੁਤਾਬਕ ਜਿਹੜਾ ਹੈ ਉਹ ਮੇਅਰ ਚੁਣਿਆ ਜਾਂਦਾ, ਪਰ ਕਈ ਪਾਰਟੀਆਂ ਦੇ ਵਿੱਚ ਬੰਦ ਲਿਫਾਫੇ ਦੇ ਵਿੱਚ ਵੀ ਮੇਅਰ ਦੀ ਚੋਣ ਹੁੰਦੀ ਹੈ। ਸੋ ਲੋਕਾਂ ਤੋਂ ਪੁੱਛਾਂਗੇ ਕਿ ਕਿਹੜੇ-ਕਿਹੜੇ ਲੋਕ, ਕਿਹੜੇ-ਕਿਹੜੇ ਉਮੀਦਵਾਰ ਨੂੰ ਉਹ ਚਾਹੁੰਦੇ ਆ ਕਿ ਉਹਨਾਂ ਦਾ ਉਮੀਦਵਾਰ ਮੇਅਰ ਬਣ ਕੇ ਸਾਹਮਣੇ ਆਵੇ। ਵੱਖ-ਵੱਖ ਲੋਕਾਂ ਦੇ ਵੱਖ-ਵੱਖ ਵਿਚਾਰ ਹੋ ਸਕਦੇ ਆ, ਵੱਖ-ਵੱਖ ਸਿਸਟਮ ਦੇ ਨਾਲ ਮੇਅਰ ਦੀ ਚੁਣਾਵ ਹੋ ਸਕਦੀ ਹੈ, ਪਰ ਲੋਕਾਂ ਨੂੰ ਇਹੀ ਇੰਤਜ਼ਾਰ ਰਹੇਗਾ ਕਦੋਂ ਮੇਅਰ ਚੁਣਿਆ ਜਾਵੇ, ਕਦੋਂ ਉਹਨਾਂ ਦੇ ਜਿਹੜੇ ਐਮਸੀ ਨੇ, ਉਹਨਾਂ ਦੇ ਇਲਾਕੇ ਦੇ, ਉਹਨਾਂ ਦੇ ਵਾਰਡ ਦੇ ਪ੍ਰਤੀਨਿਧੀ ਹੈ, ਉਹ ਉਹਨਾਂ ਦੇ ਕੰਮ ਸੌਖੇ ਕਰਵਾਉਣ, ਕਿਉਂਕਿ ਬੜੇ ਵਿਕਾਸ ਦੇ ਕੰਮ ਪਏ ਆ। ਅਨਾਰਦਾਨਾ ਚੌਂਕ ਦੀ ਗੱਲ ਕਰ ਲਾਂ ਤੇ ਇੱਥੇ ਪਾਣੀ ਖੜਾ ਹੁੰਦਾ, ਦੇਖੋ ਟਾਈਲਾਂ ਕਿਸ ਤਰ੍ਹਾਂ ਹੇਠਾਂ ਦਬੀਆਂ ਹੋਈਆਂ ਨੇ, ਮਤਲਬ ਕਿ ਹਜੇ ਇੱਥੇ ਕੋਈ ਕਹਿਣ ਵਾਲਾ ਨਹੀਂ ਹੈ। ਇਹ ਸੜਕਾਂ ਟੁੱਟੀਆਂ ਹੋਈਆਂ ਨੇ, ਪਾਣੀ ਖੜਾ, ਟੋਏ ਪੈ ਰਹੇ ਨੇ, ਪਰ ਇਹਨਾਂ ਬਾਬਤ ਕੋਈ ਕਹਿਣ ਵਾਲਾ ਨਹੀਂ ਹੈ। ਇੱਥੇ ਦੇ ਐਮਸੀ ਜਿਹੜੇ ਹੈ ਜਗਤਾਰ ਸਿੰਘ ਤਾਰੀ ਬਣੇ ਨੇ, ਉਹ ਚਿਹਰਾ ਅੱਗੇ ਜਾਊਗਾ ਤੇ ਉਹ ਆਪਣੇ ਇਲਾਕੇ ਦੇ ਕੰਮ ਕਰਾਉਣਗੇ। ਇਸੇ ਤਰ੍ਹਾਂ ਅਦਾਲਤ ਬਾਜ਼ਾਰ ਹੈ, ਅਦਾਲਤ ਬਾਜ਼ਾਰ ਦੇ ਵਿੱਚ ਲੋਕ ਨੇ, ਦੁਕਾਨਾਂ ਦੀ ਸਮੱਸਿਆਵਾਂ, ਟ੍ਰੈਫਿਕ ਦੀ ਸਮੱਸਿਆ, ਬਹੁਤ ਸਾਰੀਆਂ ਸਮੱਸਿਆਵਾਂ ਆਉਣਗੀਆਂ। ਸੋ ਇਸ ਬਾਬਤ ਸ਼ਹਿਰ ਦੇ ਰਹਿਣ ਵਾਲੇ ਲੋਕ ਦੱਸਣਗੇ ਕਿ ਉਹ ਕਿਸ ਨੂੰ ਮੇਅਰ ਦਾ ਚਿਹਰਾ ਦੇਖਣਾ ਚਾਹੁੰਦੇ ਨੇ। ਸੋ ਦੁਕਾਨਦਾਰ ਹੈ, ਬਹੁਤ ਜ਼ਿਆਦਾ ਅਹਿਮ ਰੋਲ ਹੁੰਦਾ, ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਨਾਂ ਹੈ ਤੁਹਾਡਾ?
ਮੇਰਾ ਹਰਚਰਨ ਸਿੰਘ ਹੈ ਜੀ।
ਹਰਚਰਨ ਸਿੰਘ ਜੀ, ਪਟਿਆਲਾ ਦੇ ਵਿੱਚ ਹੁਣ ਮੇਅਰ ਚੁਣਿਆ ਜਾਣਾ ਹੈ, ਕਿਸ ਤਰ੍ਹਾਂ ਦਾ ਦੇਖਦੇ ਹੋ, ਮੇਅਰ ਤੇ ਕੌਣ ਹੋਣਾ ਚਾਹੀਦਾ?
ਮੇਅਰ ਚੰਗਾ ਹੀ ਹੋਣਾ ਚਾਹੀਦਾ ਜੀ, ਜਿਹੜਾ ਲੋਕਾਂ ਦੇ ਕੰਮ ਕਰੇ, ਸਾਰਾ ਮੁਹੱਲੇ ਦੇ ਵਾਰਡ ਵੂਡ ਜੋ ਗਲੀਆਂ ਗੁਲੀਆਂ ਜੋ ਟੁੱਟੀਆਂ ਭੱਜੀਆਂ ਸਭ ਸੈੱਟ ਕਰਾਵੇ, ਠੀਕ ਕਰਾਵੇ। ਹਾਂਜੀ ਜੀ।
ਹਾਂ, ਜਿਸ ਤਰ੍ਹਾਂ ਆਪਣੇ ਇੱਥੇ ਟ੍ਰੈਫਿਕ ਦੀ ਸਮੱਸਿਆ ਵੀ ਰਹਿੰਦੀ ਹੈ, ਉਹਨੂੰ ਵੀ ਹੱਲ ਕਰੇ।
ਹਾਂ ਬਿਲਕੁਲ, ਉਹ ਤਾਂ ਨੈਚੁਰਲੀ ਹੋਣਾ ਚਾਹੀਦਾ। ਹਾਂਜੀ ਜੀ।
ਕਿਹੜਾ ਚਿਹਰਾ ਤੁਸੀਂ ਦੇਖਦੇ ਹੋ? ਕਈ ਚਿਹਰੇ ਨੇ ਇਸ ਵਕਤ, ਹਰਪਾਲ ਜੁਨੇਜਾ, ਤਜਿੰਦਰ ਮਹਿਤਾ, ਕੁੰਦਨ ਗੋਗੀਆ ਹੈ, ਗੁਰਜੀਤ ਸਾਹਨੀ ਨੇ, ਕੌਣ ਤੁਸੀਂ ਦੇਖਦੇ ਹੋ ਕੌਣ ਅੱਗੇ ਆਉਣਾ ਚਾਹੀਦਾ?
ਮੈਂ ਕੁੰਦਨ ਗੋਗੀਆ ਠੀਕ ਹੈ ਜੀ, ਹਾਂਜੀ, ਕੁੰਦਨ ਗੋਗੀਆ, ਹਾਂਜੀ ਬਿਲਕੁਲ ਜੀ।
ਮਤਲਬ ਸਮਾਜ ਸੇਵਕ ਹੈ ਤਾਂ ਕਰਕੇ?
ਨਹੀਂ ਜੀ, ਬਹੁਤ ਨਾਈਸ ਬੰਦੇ ਆ ਜੀ ਉਹ ਤਾਂ ਜੀ, ਗੁੱਡ ਬੰਦੇ, ਹਾਂਜੀ ਜੀ, ਹਾਂਜੀ। ਹਾਂ, ਮੇਰਾ ਉਹਨਾਂ ਨਾਲ ਵਾਹ ਪਿਆ ਹੈਗਾ, ਬਹੁਤ ਨਾਈਸ ਲੱਗੇ ਮੈਨੂੰ ਤਾਂ ਬੰਦੇ, ਹਾਂਜੀ।
ਚਲੋ, ਬਹੁਤ ਵਧੀਆ ਗੱਲ ਹੈ ਜੀ। ਸੋ ਆਪਣੀ ਓਪੀਨੀਅਨ ਹੁੰਦੀ ਹੈ, ਇਹਨਾਂ ਦੀ ਓਪੀਨੀਅਨ ਇਹ ਹੈ ਕਿ ਜਿਹੜੇ ਕੁੰਦਨ ਗੋਗੀਆ ਨੇ ਉਹ ਪਟਿਆਲਾ ਸ਼ਹਿਰ ਦੇ ਮੇਅਰ ਹੋਣੇ ਚਾਹੀਦੇ ਆ। ਅੱਗੇ ਵੀ ਕਰਦੇ ਹਾਂ ਗੱਲਬਾਤ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਮੇਅਰ ਚਾਹੀਦਾ, ਕਿਸ ਤਰ੍ਹਾਂ ਦੇ ਨੁਮਾਇੰਦੇ ਨੂੰ ਪਸੰਦ ਕਰਦੇ। ਬਾਜ਼ਾਰ ਦੇ ਵਿੱਚ ਘੁੰਮ ਰਹੇ ਹਾਂ, ਅਦਾਲਤ ਬਾਜ਼ਾਰ ਦੇ ਵਿੱਚ ਦੁਕਾਨ ਹੈ ਆਰਟੀਫੀਸ਼ੀਅਲ ਜੁਐਲਰੀ ਦੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ, ਐਸੋਸੀਏਸ਼ਨ ਦਾ ਪ੍ਰਧਾਨ ਹਾਂ ਮੈਂ।
ਚਲੋ, ਇਹ ਤਾਂ ਬਹੁਤ ਵਧੀਆ ਹੋ ਗਿਆ ਫਿਰ, ਤੁਸੀਂ ਤਾਂ ਸਾਰੀ ਸਮੱਸਿਆਵਾਂ ਨੂੰ ਜਾਣਦੇ ਹੋਵੋਗੇ।
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ ਸਾਰੀ।
ਹੁਣ ਨਗਰ ਨਿਗਮ ਦਾ ਮੇਅਰ ਚੁਣਿਆ ਜਾਣਾ, ਕਿਹੜੇ ਚਿਹਰੇ ਨੂੰ ਤੁਸੀਂ ਦੇਖਦੇ ਹੋ ਵੀ ਇਹ ਚਿਹਰਾ ਮੇਅਰ ਹੋਣਾ ਚਾਹੀਦਾ?
ਦੇਖੋ ਜੀ, ਚਿਹਰਾ ਇੱਕ ਮੈਂ ਕਹਿੰਦਾ ਵੀ ਇੱਕ ਹਿੰਦੂ ਚਿਹਰਾ ਹੋਣਾ ਚਾਹੀਦਾ ਹੈ, ਕਿਉਂਕਿ ਥੋੜ੍ਹੀ ਮੋਟੀ ਚੇਂਜਿੰਗ ਜ਼ਰੂਰ ਹੋਣੀ ਚਾਹੀਦੀ ਹੈ ਪਟਿਆਲਾ ਸ਼ਹਿਰ ਦੇ ਵਿੱਚ, ਕਿਉਂਕਿ ਮੈਂ ਵੀ 25 ਸਾਲ 30 ਸਾਲ ਹੋ ਗਏ ਸਿਆਸਤ ਦੇ ਵਿੱਚ, ਪਰ ਮੇਰਾ ਵੀ ਮਨ ਇਹ ਕਰਦਾ ਵੀ ਐਤਕੀ ਥੋੜ੍ਹੀ ਚੇਂਜਿੰਗ ਜ਼ਰੂਰ ਹੋਣੀ ਚਾਹੀਦੀ ਹੈ।
ਅੱਛਾ, ਹਿੰਦੂ ਚਿਹਰਿਆਂ ਦੇ ਵਿੱਚ ਹਰਪਾਲ ਜੁਨੇਜਾ ਹੈ, ਤੇਜਿੰਦਰ ਮਹਿਤਾ ਹੈ, ਕੁੰਦਨ ਗੋਗੀਆ ਹੈ, ਕਿਹਨੂੰ ਦੇਖਦੇ ਹੋ?
ਦੇਖੋ, ਹਰਪਾਲ ਜੁਨੇਜਾ ਸਾਹਿਬ ਵੀ ਇੱਕ ਪੜ੍ਹੇ ਲਿਖੇ ਨੌਜਵਾਨ ਨੇਤਾ ਹੈ, ਜਿਹੜੇ ਕਿ ਇੱਕ ਐਡਵੋਕੇਟ ਵੀ ਹੈਗੇ ਹੈ ਔਰ ਅੱਛੇ ਸਿਪਾਹੀ ਵੀ ਹੈਗੇ ਹੈ। ਉਸ ਤੋਂ ਦੂਜੇ ਨੰਬਰ ਤੇ ਕੁੰਦਨ ਗੋਗੀਆ ਜੀ ਵੀ ਆ ਸਕਦੇ ਆ, ਉਹ ਵੀ ਇੱਕ ਸਿਆਣੇ ਪਤਵੰਤੇ ਆ, ਪੜ੍ਹੇ ਲਿਖੇ ਹੈ ਉਸ ਤੋਂ ਬਾਅਦ ਤੀਜੇ ਨੰਬਰ ਤੇ ਅਸੀਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਇਹ ਦੋ ਬੰਦੇ ਕਾਫੀ ਇੰਟੈਲੀਜੈਂਟ ਹੈ ਇਸ ਟਾਈਮ ਮੇਰੀ ਨਿਗਾਹ ਦੇ ਵਿੱਚ।
ਜੀ। ਮਤਲਬ ਪਹਿਲੇ ਨੰਬਰ ਤੇ ਤੁਹਾਡੇ ਲਈ ਹਰਪਾਲ ਜੁਨੇਜਾ ਹੈ?
ਹਾਂਜੀ ਬਿਲਕੁਲ ਜੀ, ਉਹ ਬਹੁਤ ਸਿਆਣੇ, ਬਹੁਤ ਵਧੀਆ ਬੰਦੇ ਆ।
ਚਲੋ, ਹੁਣ ਨਾਲ ਤੁਸੀਂ ਪ੍ਰਧਾਨ ਹੋ, ਇਹ ਸਵਾਲ ਤੁਹਾਡੇ ਤੋਂ ਵੀ ਬਣਦਾ, ਬਾਜ਼ਾਰ ਦੀਆਂ ਸਮੱਸਿਆਵਾਂ ਕਿਹੜੀਆਂ ਲੱਗਦੀਆਂ ਵੀ ਇਹ ਹੱਲ ਹੋਣੀ ਚਾਹੀਦੀ?
ਦੇਖੋ, ਬਾਜ਼ਾਰ ਦੀ ਮੇਨ ਸਮੱਸਿਆ ਇਹ ਹੈ ਜਿਹੜੀ ਬਾਜ਼ਾਰ ਦੇ ਵਿੱਚ ਆਮ ਬਹੁਤ ਜ਼ਿਆਦਾ ਫੜੀਆਂ, ਜਿਨ੍ਹਾਂ ਨੂੰ ਇੱਕ ਮਾਰਕੀਟ ਦੇਣੀ ਚਾਹੀਦੀ ਹੈ ਇਹਨਾਂ ਨੂੰ, ਤਾਂ ਹੀ ਸਮੱਸਿਆ ਹੱਲ ਹੋਏਗੀ। ਇਹ ਕਿ ਕਮੇਟੀ ਵਾਲੇ ਆ ਗਏ, ਪੁਲਿਸ ਸਾਹਿਬ ਇੰਸਪੈਕਟਰ ਸਾਹਿਬ ਨਾਲ ਆ ਗਏ, ਪੁਲਿਸ ਲਿਆਏ, ਫੋਰਸ ਲਿਆਏ, ਉਹ ਚਲੇ ਜਾਂਦੇ, ਪਿੱਛੋਂ ਫੇਰ ਲੱਗ ਜਾਂਦੀ ਹੈ, ਉਹਦਾ ਕੋਈ ਫਾਇਦਾ ਨਹੀਂ। ਇਹਨਾਂ ਨੂੰ ਇੱਕ ਮਾਰਕੀਟ ਚਾਹੀਦੀ ਹੈ ਜੋ ਰੋਜ਼ਗਾਰ ਉਹਨਾਂ ਦਾ ਚੱਲਦਾ ਰਹੇ ਜੀ।
ਰੋਜ਼ਗਾਰ ਚੱਲਦਾ ਰਹੇ,
ਇਹਨਾਂ ਨੂੰ ਇੱਕ ਮਾਰਕੀਟ ਅਲਾਟ ਕਰਨ ਤਾਂ ਕਿ ਉਹਨਾਂ ਦਾ ਰੋਜ਼ਗਾਰ ਚੱਲਣ ਦੇ ਨਾਲ ਇਹ ਸਮੱਸਿਆ ਤਾਂ ਹੱਲ ਸਕਦੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਹਰ ਥਾਂ ਤੇ ਆਪਣੇ ਕੈਂਡੀਡੇਟ ਨੂੰ ਚੂਜ਼ ਕੀਤਾ ਜਾਂਦਾ। ਰਾਹਗੀਰ ਵੀ ਹੈਗੇ, ਇਹਨਾਂ ਨਾਲ ਵੀ ਗੱਲ ਕਰ ਲੈਣਾ। ਬਾਈ, ਕੀ ਨਾਂ ਤੁਹਾਡਾ ਜੀ?
ਸਾਡਾ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਕੀ ਸੋਚਦੇ ਹੋ ਵੀ ਮੇਅਰ ਕੌਣ ਹੋਣਾ ਚਾਹੀਦਾ ਪਟਿਆਲੇ ਦਾ?
ਮੇਅਰ ਦੇਖੋ ਜੀ, ਪੁਰਾਣਾ ਬੰਦਾ ਤਾਂ ਉਹ ਹੈਗਾ ਕੀ ਹੈ, ਜਸ ਜਸ ਕੀ ਕਹਿੰਦੇ ਉਹ ਹੈਗਾ ਜੁਨੇਜਾ ਜੀ।
ਜੁਨੇਜਾ, ਹਰਪਾਲ ਜੁਨੇਜਾ।
ਜੁਨੇਜਾ,
ਸੋ ਪਹਿਲਾਂ ਵਿਚਰੇ ਉਹਨਾਂ ਨਾਲ
ਵੀ ਜੀ, ਪੁਰਾਣੇ ਬੰਦੇ ਤਾਂ ਹੋਏ ਆ ਜੀ, ਜੁਨੇਜਾ ਜੀ ਹੋਣਾ ਪਿਆ ਜੀ ਮੇਅਰ ਜੀ।
ਅੱਛਾ, ਸੋ ਠੀਕ ਹੈ ਜੀ, ਇਹਨਾਂ ਦੀ ਵੀ ਮੰਗ ਹੈ ਕਿ ਹਰਪਾਲ ਜੁਨੇਜਾ ਹੋਣਾ ਚਾਹੀਦਾ। ਤੁਹਾਡਾ ਕੀ ਨਾਂ ਹੈ?
ਸਾਹਿਲ ਜੀ।
ਸਾਹਿਲ ਜੀ, ਤੁਸੀਂ ਕਿਹਨੂੰ ਦੇਖਦੇ ਹੋ ਮੇਅਰ ਕੌਣ ਹੋਣਾ ਚਾਹੀਦਾ?
ਜੁਨੇਜਾ ਜੀ।
ਜੁਨੇਜਾ।
ਹਾਂਜੀ।
ਕੀ ਗੱਲ ਜੁਨੇਜੇ ਨੂੰ ਹੀ ਕਹਿ ਰਹੇ ਹੋ, ਹੋਰ ਵੀ ਬੰਦੇ ਕੈਂਡੀਡੇਟ ਹੈਗੇ ਆ?
ਉਹ ਵਧੀਆ ਬੰਦਾ ਜੀ, ਸਭ ਤੋਂ ਵਧੀਆ ਬੰਦਾ ਜੀ, ਕੰਮ ਆਉਣ ਤੋਂ ਵਧੀਆ ਜੀ।
ਹਾਂਜੀ ਜੀ।
ਚਲੋ ਠੀਕ ਹੈ ਜੀ, ਇਹਨਾਂ ਨੇ ਤਾਂ ਪੱਕੀ ਮੋਹਰ ਹਰਪਾਲ ਜੁਨੇਜਾ ਨੂੰ ਲਾਈ ਹੈ। ਉਹ ਕਹਿੰਦੇ ਕੰਮ ਆਉਣ ਵਾਲੇ ਬੰਦੇ ਆ। ਇੱਧਰ ਵੀ ਬੈਠੇ ਦੁਕਾਨਦਾਰ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਇਹਨਾਂ ਨੂੰ ਪੁੱਛ ਲੈਂਦੇ ਆ। ਹਾਂਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਹਾਂਜੀ।
ਕੀ ਨਾਂ ਕੀ ਹੈ ਤੁਹਾਡਾ?
ਰਣਵੀਰ ਸਿੰਘ।
ਅੱਛਾ, ਮੇਅਰ ਚੁਣਿਆ ਜਾਣਾ ਹੁਣ ਪਟਿਆਲੇ ਸ਼ਹਿਰ ਦਾ, ਤੁਹਾਨੂੰ ਲੱਗਦਾ ਵੀ ਕੌਣ ਕੈਂਡੀਡੇਟ ਹੋ ਸਕਦਾ ਜਿਹੜਾ ਮੇਅਰ ਬਣੇ?
ये तो देखो पब्लिक के ऊपर ही है जी।
ਪਬਲਿਕ?
हाँ जी।
ਜਿਹੜਾ ਪਬਲਿਕ ਨੂੰ ਪਸੰਦ ਕਰਦਾ ਹੋਵੇ। ਸੋ ਕਈ ਨਾਮ ਹੈਗੇ ਆ, ਉਹਨਾਂ ਵਿੱਚੋਂ ਹਜੇ ਉਸ ਦੇ ਬਾਰੇ ਜਾਣਕਾਰੀ ਨਹੀਂ, ਨਾਮਾਂ ਬਾਰੇ?
नहीं नहीं जी।
ਚਲੋ ਠੀਕ ਹੈ ਜੀ, ਇਹਨਾਂ ਨੂੰ ਨਾਮ ਬਾਰੇ ਜਾਣਕਾਰੀ ਨਹੀਂ। ਇਹ ਕਹਿੰਦੇ ਜਿਹੜਾ ਪਬਲਿਕ ਦੇ ਹਿੱਤ ਦੇ ਵਿੱਚ ਕੰਮ ਕਰਦਾ ਹੋਵੇ, ਉਹ ਮੇਅਰ ਹੋਣਾ ਚਾਹੀਦਾ। ਅੱਗੇ ਬਾਜ਼ਾਰ ਦੇ ਵਿੱਚ ਚੱਲਦੇ ਹਾਂ, ਅੱਗੇ ਕਰਦੇ ਹਾਂ ਕਿ ਕੌਣ ਹੋਣਾ ਚਾਹੀਦਾ ਪਟਿਆਲੇ ਸ਼ਹਿਰ ਦਾ ਮੇਅਰ। ਕਿਲ੍ਹਾ ਚੌਂਕ ਬਾਜ਼ਾਰ ਦੇ ਵਿੱਚ ਪਹੁੰਚੇ ਹਾਂ, ਇੱਥੇ ਵੀ ਕਾਫੀ ਰਸ਼ ਹੁੰਦਾ। ਅੱਜ ਬਾਰਿਸ਼ ਕਰਕੇ ਥੋੜੀ ਭੀੜ ਘੱਟ ਹੈ, ਪਰ ਫਿਰ ਵੀ ਕੁਝ ਲੋਕ ਹੈਗੇ, ਗੱਲਬਾਤ ਉਹਨਾਂ ਨਾਲ ਕਰਦੇ। ਬਾਈ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਕਾਈ ਵਾਲਿਆਂ ਦਾ ਜੀ। ਮੇਰਾ ਨਾਮ ਰਵਿੰਦਰ ਹੈ ਭਾਜੀ।
ਰਵਿੰਦਰ ਜੀ, ਪਟਿਆਲਾ ਦੇ ਵਿੱਚ ਤੁਹਾਨੂੰ ਪਤਾ ਨਗਰ ਨਿਗਮ ਚੋਣਾਂ ਹੋ ਕੇ ਹਟੀਆਂ, ਹੁਣ ਮੇਅਰ ਚੁਣਿਆ ਜਾਣਾ ਹੈ।
ਹਾਂਜੀ।
ਕਿਹਨੂੰ ਦੇਖਦੇ ਹੋ ਤੁਸੀਂ, ਮੇਅਰ ਕੌਣ ਹੋਣਾ ਚਾਹੀਦਾ?
ਦੇਖੋ ਜੀ, ਮੈਂ ਤੁਹਾਨੂੰ ਸਾਫ਼ ਸਾਫ਼ ਲਫ਼ਜ਼ਾਂ 'ਚ ਕਹਿਣਾ ਚਾਹੁੰਦਾ, ਆਪਾਂ ਉਸ ਬੰਦੇ ਦੀ ਉਮੀਦ ਕਰਦੇ ਹਾਂ ਜਿਹਨੂੰ ਵੀ ਆਪਾਂ ਰਾਤ ਬਰਾਤ ਵੀ ਕਦੇ ਵੀ ਫੋਨ ਮਾਰੀਏ, ਬੰਦਾ ਹਾਜ਼ਰ ਹੋ ਜਾਂਦਾ ਹੈ। ਸਾਥ ਦੇਖੋ ਜੀ, ਸਾਡੇ ਦਾ ਭਰਾ ਜਗਤਾਰ ਸਿੰਘ ਤਾਰੀ ਜਿਹੜੇ ਆਮ ਆਦਮੀ ਪਾਰਟੀ ਤੋਂ ਬਹੁਤ ਵਧੀਆ ਵੋਟਾਂ ਨਾਲ ਜਿੱਤੇ ਨੇ ਜੀ। ਤੇ ਅਸੀਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਅੱਗੇ, ਭੋਲੇ ਸ਼ੰਕਰ ਹੀ ਇਹ ਅਰਦਾਸ ਕਰਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਮੇਅਰ ਸਾਹਿਬ ਜਿਹੜੇ ਹੋਣ ਸਾਡੇ ਜਗਤਾਰ ਤਾਰੀ ਜੀ ਹੋਣ ਜੀ ਭਾਜੀ। ਉਹਨਾਂ ਨੂੰ ਤੁਸੀਂ ਕਦੇ ਵੀ ਕੋਈ ਵੀ ਕੰਮ ਕਹਿ ਦਿਓ ਭਾਜੀ, ਉਹ ਬੰਦਾ ਪਿੱਠ ਨਹੀਂ ਦਿਖਾਉਂਦਾ ਜੀ। ਉਹਨਾਂ ਪਿੱਛੇ ਮਹਾਰਾਜ ਨੂੰ ਅਰਦਾਸ ਕਰਾਂਗੇ ਵੀ ਆਉਣ ਵਾਲੇ ਟਾਈਮ 'ਚ ਮੇਅਰ ਸਾਡਾ ਭਰਾ ਜਗਤਾਰ ਸਿੰਘ ਤਾਰੀ ਹੋਣੇ ਭਾਜੀ।
ਚਲੋ ਬਹੁਤ ਵਧੀਆ ਗੱਲ ਹੈ ਜੀ, ਤਾਰੀ ਜੀ ਦਾ ਇਹਨਾਂ ਨੇ ਨਾਂ ਲਿੱਤਾ ਹੈ, ਪਰ ਹੋਰ ਵੀ ਬਹੁਤ ਸਾਰੇ ਚਿਹਰਿਆਂ ਦੀ ਗੱਲ ਚੱਲ ਰਹੀ ਹੈ ਜਿਸ
ਤਾਂ ਜੀ ਸੁਣਨ ਚ ਆਇਆ ਜੀ, ਕਹਿੰਦੇ ਜੀ ਹਰਪਾਲ ਜੁਨੇਜਾ ਦਾ ਵੀ ਹੈ, ਪਰ ਮੈਂ ਤਾਂ ਇਹੀ ਮੇਰਾ ਦਿਲ ਦਾ ਪਰਸਨਲ ਜਿਹਨੂੰ ਕਹਿੰਦੇ ਜਗਤਾਰ ਤਾਰੀ ਜੀ ਨੂੰ ਬਣਨਾ ਚਾਹੀਦਾ ਜੀ। ਹਾਂਜੀ।
ਚਲੋ ਬਹੁਤ ਵਧੀਆ ਗੱਲ ਹੈ ਜੀ, ਆਪਣੀ ਓਪੀਨੀਅਨ ਜਿਹੜੀ ਹੈ ਉਹ ਦੇਣੀ ਚਾਹੀਦੀ ਹੈ ਬੰਦੇ ਨੂੰ। ਸੋ ਇਹਨਾਂ ਦੀ ਪਰਸਨਲ ਓਪੀਨੀਅਨ ਹੈ, ਜਗਤਾਰ ਤਾਰੀ ਬਣਨੇ ਚਾਹੀਦੇ ਆ, ਪਰ ਕਹਿੰਦੇ ਹਰਪਾਲ ਜੁਨੇਜਾ ਦਾ ਨਾਂ ਅਸੀਂ ਸੁਣ ਰਹੇ ਆ, ਪਰ ਫਿਰ ਵੀ ਇਹ ਜਗਤਾਰ ਤਾਰੀ ਨਾਲ ਜੁੜੇ ਆ। ਕਹਿੰਦੇ ਜਦੋਂ ਮਰਜ਼ੀ ਆਵਾਜ਼ ਮਾਰੀਏ, ਉਹ ਸਾਡੇ ਕੰਮ ਲਈ ਆ ਜਾਂਦੇ ਆ। ਸੋ ਬੜੀ ਅੱਛੀ ਗੱਲ ਹੈ ਜੀ, ਆਪਣਾ ਓਪੀਨੀਅਨ ਦੇਣਾ ਚਾਹੀਦਾ। ਹੋਰ ਵੀ ਬੰਦਿਆਂ ਨਾਲ ਗੱਲਬਾਤ ਕਰਦੇ ਆ, ਉਹਨਾਂ ਨੂੰ ਪੁੱਛਦੇ ਆ ਕਿ ਉਹਨਾਂ ਦੀ ਨਿਗਾਹ ਦੇ ਵਿੱਚ ਕੌਣ ਹੋਣਾ ਚਾਹੀਦਾ ਪਟਿਆਲਾ ਸ਼ਹਿਰ ਦਾ ਮੇਅਰ। ਸੋ ਗੱਲਬਾਤ ਕਰਦੇ ਆ ਹੋਰ ਦੁਕਾਨਦਾਰਾਂ ਨਾਲ। ਕੀ ਨਾਂ ਹੈ ਜੀ ਤੁਹਾਡਾ?
ਜਗਦੀਸ਼ ਕੁਮਾਰ ਵਧਵਾ।
ਵਧਵਾ ਸਾਹਿਬ, ਪਟਿਆਲਾ ਦੀ ਨਗਰ ਨਿਗਮ ਚੋਣਾਂ ਹੋ ਚੁੱਕੀਆਂ, ਮੇਅਰ ਚੁਣਿਆ ਜਾਣਾ, ਕਿਸ ਨੂੰ ਦੇਖਦੇ ਹੋ ਵੀ ਉਹ ਬੰਦਾ ਮੇਅਰ ਹੋਵੇ?
ਕਿਆ ਕਹਿ ਸਕਦੇ ਹਾਂ ਸੇਠ ਜੀ, ਮੇਅਰ ਹੁਣ ਕਿਆ ਕਿਹੜਾ ਬਣਦਾ, ਕਿਹੜਾ ਨਹੀਂ ਬਣਦਾ, ਇਹ ਤਾਂ ਪਾਰਟੀ ਡਿਸਾਈਡ ਕਰੇਗੀ ਨਾ, ਉੱਪਰੋਂ ਹਾਈ ਕਮਾਂਡ ਵੀ ਕਿਆ ਕਹਿੰਦਾ ਕਰਦਾ ਕਿਆ।
ਨਹੀਂ, ਚਲੋ ਜਨਤਾ ਦੇ ਮਨ ਦੇ ਵਿੱਚ ਵੀ ਹੁੰਦਾ, ਕਿਉਂਕਿ ਵੋਟਾਂ ਤੁਸੀਂ ਪਾਈਆਂ। ਹਰਪਾਲ ਜੁਨੇਜਾ ਦਾ ਨਾਂ ਚੱਲ ਰਿਹਾ ਹੈ, ਤਜਿੰਦਰ ਮਹਿਤਾ ਦਾ ਨਾਂ ਚੱਲ ਰਿਹਾ, ਕੁੰਦਨ ਗੋਗੀਆ ਦਾ ਨਾਂ ਚੱਲ ਰਿਹਾ, ਸਾਹਨੀ ਸਾਹਿਬ ਦਾ ਨਾਂ ਚੱਲ ਰਿਹਾ, ਰਾਜੂ ਸਾਹਨੀ ਦਾ ਨਾਂ ਚੱਲ ਰਿਹਾ। ਕਿੱਦਾਂ ਤੁਸੀਂ ਦੇਖਦੇ ਹੋ, ਕਿਹਦਾ ਨਾਂ ਅੱਗੇ ਆਉਣਾ ਚਾਹੀਦਾ?
ਵੈਸੇ ਦੋ ਦਾ ਨਾਮ ਜ਼ਿਆਦਾ ਹੈ, ਸਾਨੀ ਦਾ ਤੇ ਹਰਪਾਲ ਜੁਨੇਜੇ ਦਾ। ਬਾਕੀ ਦੇਖੋ ਹੁਣ ਕਿਆ ਬਣਦਾ, ਹਾਈ ਕਮਾਂਡ ਫੈਸਲਾ ਕਰੇਗੀ ਜੋ ਫਿਰ ਉਹੀ ਹੋਏਗਾ।
ਤੁਹਾਡੀ ਵੋਟ ਕਿਹਨੂੰ ਜਾਂਦੀ ਹੈ ਜੇਕਰ ਤੁਹਾਨੂੰ ਪੁੱਛਿਆ ਜਾਵੇ ਕਿਹਨੂੰ ਬਣਾ ਦਿਓ? ਤੁਸੀਂ ਸਾਹਨੀ ਵੱਲ ਜਾਂਦੇ ਹੋ ਕਿ ਹਰਪਾਲ ਜੁਨੇਜਾ ਵੱਲ ਜਾਂਦੇ ਹੋ?
ਹਰਪਾਲ ਜੁਨੇਜਾ ਵੱਲ।
ਹਰਪਾਲ ਜੁਨੇਜਾ, ਇਹ ਕਿਉਂ ਕਾਰਨ?
ਉਹ ਜਿਹੜਾ ਅੱਛਾ ਬੰਦਾ ਹੈ, ਪੜ੍ਹਿਆ ਲਿਖਿਆ ਬੰਦਾ ਹੈ, ਸਕੂਲ ਦਾ ਪੁਰਾਣਾ ਬੰਦਾ ਹੈ, ਹਰ ਚੀਜ਼ ਦਾ ਨੌਲੇਜ ਹੈ ਉਸਨੂੰ। ਬਾਕੀ
ਵਿਕਾਸ ਕਰ ਸਕਦਾ।
ਵਿਕਾਸ ਕਰ ਸਕਦਾ ਹੈ ਪਟਿਆਲੇ ਦਾ। ਬਾਕੀ ਉੱਪਰ ਹਾਈ ਕਮਾਂਡ ਦਾ ਆਰਡਰ ਵੀ ਕਿਆ ਕਰਦੇ ਦੇਖੋ।
ਬਿਲਕੁਲ ਜੀ, ਹਾਈ ਕਮਾਂਡ ਦਾ ਆਰਡਰ ਤਾਂ ਦੇਖੋ ਚੱਲਣਾ ਹੀ ਹੈ, ਪਰ VOTING ਦੇ ਨਾਲ ਵੀ ਫੈਸਲੇ ਹੁੰਦੇ ਆ। ਸੋ ਇੱਥੇ ਇਹਨਾਂ ਦੀ ਵੋਟ ਜਿਹੜੀ ਹੈ ਪਹਿਲ ਦੇ ਆਧਾਰ ਤੇ ਹਰਪਾਲ ਜੁਨੇਜਾ ਨੂੰ ਜਾਂਦੀ ਹੈ ਕਿ ਹਰਪਾਲ ਜੁਨੇਜਾ ਮੇਅਰ ਹੋਣਾ ਚਾਹੀਦਾ। ਸੋ ਇੱਕ ਹੋਰ ਦੁਕਾਨ ਤੇ ਅਸੀਂ ਪਹੁੰਚੇ ਹਾਂ, ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਵੀਰੇ, ਕੀ ਨਾਂ ਤੁਹਾਡਾ?
ਹਰਪ੍ਰੀਤ ਸਿੰਘ।
ਹਰਪ੍ਰੀਤ, ਤੁਸੀਂ ਕਿਹਨੂੰ ਦੇਖਦੇ ਹੋ ਮੇਅਰ? ਕਿਉਂਕਿ ਨਗਰ ਨਿਗਮ ਦੇ ਚੁਣਾਵ ਹੋ ਚੁੱਕੇ ਆ, ਮੇਅਰ ਦੀ ਚੁਣਾਵ ਹੋਣੀ ਹੈ, ਕਿਹਨੂੰ ਦੇਖਦੇ ਹੋ ਮੇਅਰ ਹੋਵੇ?
ਮੇਅਰ ਦੇ ਅਹੁਦੇ ਲਈ ਦੇਖੋ ਸਭ ਤੋਂ ਵਧੀਆ ਸਾਨੀ ਸਾਹਿਬ ਨੇ, ਜੋ ਸ਼ਹਿਰ 'ਚ ਰਹਿਣ ਵਾਲੇ, ਸ਼ਹਿਰ 'ਚ ਵਿਚਰਨ ਵਾਲੇ ਨੇ, ਹਰ ਬੰਦੇ ਨੂੰ ਜਾਣ ਪਛਾਣ ਆ ਸਭ ਦੇ ਨਾਲ। ਹਾਂ, ਮੇਰੇ ਹਿਸਾਬ ਸੀ ਸਾਨੀ ਸਾਹਿਬ ਬਣਨ ਔਰ ਸ਼ਹਿਰ ਦਾ ਦੇਖ ਰੇਖ ਉਹਨਾਂ ਦੇ ਹੱਥ 'ਚ ਵਧੀਆ ਚੱਲੇਗੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹਨਾਂ ਦਾ ਕਹਿਣਾ ਹੈ ਕਿ ਗੁਰਜੀਤ ਸਿੰਘ ਸਾਹਨੀ ਮੇਅਰ ਹੋਣੇ ਚਾਹੀਦੇ ਕਿਉਂਕਿ ਮਿਲਨਸਾਰ ਨੇ, ਬਾਜ਼ਾਰ ਦੇ ਵਿੱਚ ਲੋਕਾਂ ਨੂੰ ਮਿਲਦੇ ਆ, ਗੱਲਬਾਤ ਕਰਦੇ ਆ। ਸੋ ਇਹਨਾਂ ਦੇ ਮੁਤਾਬਕ ਗੁਰਜੀਤ ਸਿੰਘ ਸਾਹਨੀ ਮੇਅਰ ਹੋਣੇ ਚਾਹੀਦੇ ਆ। ਸੋ ਪਟਿਆਲਾ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਵੱਖ-ਵੱਖ ਲੋਕਾਂ ਦੇ ਵਿਚਾਰ ਲਿੱਤੇ ਆ। ਹਰੇਕ ਵਿਅਕਤੀ ਵੱਲੋਂ ਆਪਣੇ ਵਿਚਾਰ ਆਪਣੇ ਤਰੀਕੇ ਦੇ ਨਾਲ ਦਿੱਤੇ ਗਏ ਆ। ਜਿਸ ਨੂੰ ਜੋ ਚਾਹੁੰਦਾ ਹੈ ਉਸਨੇ ਉਸ ਦਾ ਨਾਂ ਲਿੱਤਾ, ਪਰ ਲੋਕਾਂ ਦੀ ਇੱਕੋ ਹੀ ਮਨਸ਼ਾ ਰਹੀ ਕਿ ਸਾਨੂੰ ਬੰਦਾ ਉਹ ਮਿਲੇ ਜਿਹੜਾ ਮਿਲਨਸਾਰ ਹੋਵੇ ਤੇ ਸਾਡੇ ਮਸਲੇ ਹੱਲ ਕਰ ਸਕੇ। ਸੋ ਆਉਣ ਵਾਲਾ ਸਮਾਂ ਦੱਸੇਗਾ ਕਿ ਲੋਕਾਂ ਦੀ ਸੁਣੀ ਜਾਂਦੀ ਹੈ ਜਾਂ ਫਿਰ ਲਿਫਾਫੇ ਦੇ ਵਿੱਚੋਂ ਨਿਕਲਦਾ ਮੇਅਰ, ਅੱਗੇ ਜਿਹੜਾ ਰਿਵਾਜ ਚੱਲਦਾ ਰਿਹਾ। ਸੋ ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਦੇ ਨਾਲ ਅਨੁਰਾਗ ਸ਼ਰਮਾ, Sky News Punjab ਦੇ ਲਈ। ਸੱਤ ਨੁਮਾਇੰਦਗੀਆਂ ਜਿਹੜੀਆਂ ਹਜੇ ਕੋਰਟ ਦੇ ਵਿੱਚ ਲਟਕ ਰਹੀਆਂ ਨੇ, ਕੋਰਟ ਦੇ ਫੈਸਲੇ ਦਾ ਇੰਤਜ਼ਾਰ ਕਰ ਰਹੀਆਂ ਨੇ, ਪਰ ਉਸ ਤੋਂ ਵੀ ਵੱਡਾ ਇੱਕ ਨਵਾਂ ਸਵਾਲ ਖੜਾ ਹੋ ਗਿਆ ਹੈ ਕਿ ਪਟਿਆਲਾ ਦਾ ਮੇਅਰ ਕੌਣ ਬਣੇਗਾ? ਕਿਹੜਾ ਚਿਹਰਾ ਤੁਸੀਂ ਦੇਖਦੇ ਹੋ? ਕਈ ਚਿਹਰੇ ਨੇ ਇਸ ਵਕਤ, ਹਰਪਾਲ ਜੁਨੇਜਾ, ਤਜਿੰਦਰ ਮਹਿਤਾ, ਕੁੰਦਨ ਗੋਗੀ ਹੈ, ਗੁਰਜੀਤ ਸਾਹਨੀ ਨੇ। ਕੌਣ ਤੁਸੀਂ ਦੇਖਦੇ ਹੋ, ਕੌਣ ਅੱਗੇ ਆਉਣਾ ਚਾਹੀਦਾ?
ਮੈਂ ਕੁੰਦਨ ਗੋਗੀਆ ਠੀਕ ਹੈ ਜੀ, ਹਾਂਜੀ, ਕੁੰਦਨ ਗੋਗੀਆ, ਹਾਂਜੀ ਬਿਲਕੁਲ।
ਕਿਹੜੇ ਚਿਹਰੇ ਨੂੰ ਤੁਸੀਂ ਦੇਖਦੇ ਹੋ ਵੀ ਇਹ ਚਿਹਰਾ ਮੇਅਰ ਹੋਣਾ ਚਾਹੀਦਾ?
ਦੇਖੋ ਜੀ, ਚਿਹਰਾ ਇੱਕ ਮੈਂ ਕਹਿੰਦਾ ਵੀ ਇੱਕ ਹਿੰਦੂ ਚਿਹਰਾ ਹੋਣਾ ਚਾਹੀਦਾ ਹੈ, ਕਿਉਂਕਿ ਥੋੜੀ ਮੋਟੀ ਚੇਂਜਿੰਗ ਜ਼ਰੂਰ ਹੋਣੀ ਚਾਹੀਦੀ ਹੈ ਪਟਿਆਲਾ ਸ਼ਹਿਰ ਦੇ ਵਿੱਚ।
ਹਿੰਦੂ ਚਿਹਰਿਆਂ ਦੇ ਵਿੱਚ ਹਰਪਾਲ ਜੁਨੇਜਾ, ਤਜਿੰਦਰ ਮਹਿਤਾ, ਕੁੰਦਨ ਗੋਗੀ ਹੈ, ਕਿਹਨੂੰ ਦੇਖਦੇ ਹੋ?
ਦੇਖੋ, ਹਰਪਾਲ ਜੁਨੇਜਾ ਸਾਹਿਬ ਵੀ ਇੱਕ ਪੜ੍ਹੇ ਲਿਖੇ ਨੌਜਵਾਨ ਨੇਤਾ ਹੈ, ਜਿਹੜੇ ਕਿ ਇੱਕ ਐਡਵੋਕੇਟ ਵੀ ਹੈਗੇ ਹੈ ਔਰ ਅੱਛੇ ਸਿਪਾਹੀ ਵੀ ਹੈਗੇ ਹੈ। ਦੇਖੋ, ਬਾਜ਼ਾਰ ਦੀ ਮੇਨ ਸਮੱਸਿਆ ਇਹ ਹੈ ਜਿਹੜੀ ਬਾਜ਼ਾਰ ਦੇ ਵਿੱਚ ਆਮ ਬਹੁਤ ਜ਼ਿਆਦਾ ਫੜੀਆਂ, ਜਿਨ੍ਹਾਂ ਨੂੰ ਇੱਕ ਮਾਰਕੀਟ ਦੇਣੀ ਚਾਹੀਦੀ ਹੈ ਇਹਨਾਂ ਨੂੰ, ਤਾਂ ਹੀ ਸਮੱਸਿਆ ਹੱਲ ਹੋਏਗੀ। ਇਹ ਕਿ ਕਮੇਟੀ ਵਾਲੇ ਆ ਗਏ, ਪੁਲਿਸ ਸਾਹਿਬ ਇੰਸਪੈਕਟਰ ਸਾਹਿਬ ਨਾਲ ਆ ਗਏ, ਪੁਲਿਸ ਲਿਆਏ, ਫੋਰਸ ਲਿਆਏ, ਉਹ ਚਲੇ ਜਾਂਦੇ, ਪਿੱਛੋਂ ਫੇਰ ਲੱਗ ਜਾਂਦੀ ਹੈ।
ਸਾਹਿਲ ਜੀ, ਤੁਸੀਂ ਕਿਹਨੂੰ ਦੇਖਦੇ ਹੋ ਮੇਅਰ ਕੌਣ ਹੋਣਾ ਚਾਹੀਦਾ?
ਜੁਨੇਜਾ ਜੀ।
ਆਪਾਂ ਉਸ ਬੰਦੇ ਦੀ ਉਮੀਦ ਕਰਦੇ ਹਾਂ ਜਿਹਨੂੰ ਵੀ ਆਪਾਂ ਰਾਤ ਬਰਾਤ ਵੀ ਕਦੇ ਵੀ ਫੋਨ ਮਾਰੀਏ, ਬੰਦਾ ਹਾਜ਼ਰ ਹੋ ਜਾਂਦਾ ਹੈ। ਤੇ ਅਸੀਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਅੱਗੇ, ਭੋਲੇ ਸ਼ੰਕਰ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਮੇਅਰ ਸਾਹਿਬ ਜਿਹੜੇ ਹੋਣ, ਸਾਡੇ ਜਗਤਾਰ ਤਾਰੀ ਜੀ ਹੋਣ ਜੀ ਭਾਜੀ।
ਦੀ ਵੋਟ ਕਿਹਨੂੰ ਜਾਂਦੀ ਹੈ ਜੇਕਰ ਤੁਹਾਨੂੰ ਪੁੱਛਿਆ ਜਾਵੇ ਕਿਹਨੂੰ ਬਣਾ ਦਿਓ? ਤੁਸੀਂ ਸਾਹਨੀ ਵੱਲ ਜਾਂਦੇ ਹੋ ਕਿ ਹਰਪਾਲ ਜੁਨੇਜਾ ਵੱਲ ਜਾਂਦੇ ਹੋ?
ਹਰਪਾਲ ਜੁਨੇਜਾ ਵੱਲ।
Sky News Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਗੱਲ ਕਰ ਲਈਏ ਪਟਿਆਲਾ ਨਗਰ ਨਿਗਮ ਦੀ। ਪਟਿਆਲਾ ਨਗਰ ਨਿਗਮ ਚੋਣਾਂ ਪਹਿਲਾਂ ਹੀ 2 ਸਾਲ ਲੇਟ ਸੀ, ਪਰ ਫਿਰ ਵੀ ਲੋਕਾਂ ਨੂੰ ਬੜੀ ਉਮੀਦ ਸੀ। ਚਲੋ, ਕਹਿੰਦੇ ਕੁਹਾਂਦੇ ਚੱਲਦੇ ਫਿਰਦੇ ਨਗਰ ਨਿਗਮ ਚੋਣਾਂ ਹੋ ਚੁੱਕੀਆਂ ਨੇ। 2-2.5 ਸਾਲ ਲਗਭਗ ਪਟਿਆਲਾ ਸ਼ਹਿਰ ਬਿਨਾਂ ਨਗਰ ਨਿਗਮ ਤੋਂ, ਮਤਲਬ ਕਿ ਬਿਨਾਂ ਐਮਸੀ ਤੋਂ, ਕਿਉਂਕਿ ਐਮਸੀ ਇੱਕ ਵਾਰਡ ਦਾ ਚਿਹਰਾ ਹੁੰਦਾ। ਨਗਰ ਨਿਗਮ ਸੀ, ਸਰਕਾਰੀ ਅਫਸਰ ਸੀ, ਪਰ ਕਿਤੇ ਨਾ ਕਿਤੇ ਨੁਮਾਇੰਦੇ ਦੀ ਘਾਟ ਸੀ। ਉਹ ਨੁਮਾਇੰਦੇ ਚੁਣੇ ਗਏ, ਚਾਹੇ ਉਹਨਾਂ ਦੇ ਵਿੱਚੋਂ 7 ਨੁਮਾਇੰਦਗੀਆਂ ਜਿਹੜੀਆਂ ਹਜੇ ਕੋਰਟ ਦੇ ਵਿੱਚ ਲਟਕ ਰਹੀਆਂ ਨੇ, ਕੋਰਟ ਦੇ ਫੈਸਲੇ ਦਾ ਇੰਤਜ਼ਾਰ ਕਰ ਰਹੀਆਂ ਨੇ। ਪਰ ਉਸ ਤੋਂ ਵੀ ਵੱਡਾ ਇੱਕ ਨਵਾਂ ਸਵਾਲ ਖੜਾ ਹੋ ਗਿਆ ਹੈ ਕਿ ਪਟਿਆਲਾ ਦਾ ਮੇਅਰ ਕੌਣ ਬਣੇਗਾ, ਕਿਉਂਕਿ ਮੇਅਰ ਵੱਲੋਂ ਹੀ ਵੱਡੇ ਫੈਸਲੇ ਲਿੱਤੇ ਜਾਣੇ ਹੈ। ਹਾਊਸ ਬਣਨਾ, ਹਾਊਸ ਤੋਂ ਬਾਅਦ ਮੇਅਰ ਦੀ ਚੋਣ ਹੋਣੀ ਹੈ। ਆਮ ਆਦਮੀ ਪਾਰਟੀ ਦੇ ਕੋਲ ਵੱਧ ਐਮਸੀ ਨੇ, ਇਸ ਕਰਕੇ ਮੇਅਰ ਵੀ ਆਮ ਆਦਮੀ ਪਾਰਟੀ ਦਾ ਹੀ ਹੋ ਸਕਦਾ ਹੋਏਗਾ। ਸੋ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਇਸ ਵਕਤ ਅਸੀਂ ਅਨਾਰਦਾਨਾ ਚੌਂਕ ਦੇ ਵਿੱਚ ਖੜੇ ਹਾਂ। ਅਨਾਰਦਾਨਾ ਚੌਂਕ ਇਸ ਕਰਕੇ ਕਿਉਂਕਿ ਪਟਿਆਲਾ ਸ਼ਹਿਰ ਦਾ ਦਿਲ ਇਹ ਅਦਾਲਤ ਬਾਜ਼ਾਰ ਹੈ। ਹਰ ਵਾਰਡ ਦਾ ਵਿਅਕਤੀ ਇਸ ਥਾਂ ਦੇ ਉੱਤੇ ਪਹੁੰਚਦਾ, ਫਿਰ ਦੁਕਾਨਦਾਰ ਵੀ ਨੇ, ਟ੍ਰੈਫਿਕ ਵਾਲਾ ਇਲਾਕਾ ਹੈ। ਅੱਜ ਇੱਥੇ ਅਸੀਂ ਲੋਕਾਂ ਤੋਂ ਸਵਾਲ ਕਰਾਂਗੇ, ਜਿਹੜਾ ਸਵਾਲ ਲੋਕਾਂ ਦੇ ਜ਼ਿਹਨ ਦਾ ਕਿ ਆਖਰ ਮੇਅਰ ਕੌਣ ਬਣੇਗਾ। ਵੱਖ-ਵੱਖ ਕੈਂਡੀਡੇਟਸ ਦੇ ਨਾਮ ਸਾਹਮਣੇ ਆ ਰਹੇ ਹੈ। ਜੇਕਰ ਗੱਲ ਕਰ ਲਈਏ ਪਾਰਟੀ ਦੀ, ਸੰਗਠਨ ਦੀ, ਤਾਂ ਤਜਿੰਦਰ ਮਹਿਤਾ ਦਾ ਨਾਂ ਸਭ ਤੋਂ ਅੱਗੇ ਚੱਲ ਰਿਹਾ ਹੈ। ਉਸ ਤੋਂ ਬਾਅਦ ਕੁੰਦਨ ਗੋਗੀਆ ਦਾ ਨਾਂ ਸਭ ਤੋਂ ਅੱਗੇ ਚੱਲ ਰਿਹਾ, ਕਿਉਂਕਿ ਪੁਰਾਣੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਆਮ ਆਦਮੀ ਪਾਰਟੀ ਦੇ ਵਿੱਚ ਕਾਰਜਕਰਤਾ ਰਹੇ। ਉਸ ਤਰ੍ਹਾਂ ਹੀ ਤਜਿੰਦਰ ਮਹਿਤਾ ਆਮ ਆਦਮੀ ਪਾਰਟੀ ਦੇ ਵਿੱਚ ਰਹੇ। ਉਸ ਤੋਂ ਬਾਅਦ ਗੁਰਜੀਤ ਸਿੰਘ ਸਾਹਨੀ ਦਾ ਨਾਂ ਜਿਹੜਾ ਹੈ ਉਹ ਅੱਗੇ ਚੱਲ ਰਿਹਾ। ਗੁਰਜੀਤ ਸਿੰਘ ਸਾਹਨੀ ਜੋ ਕਿ ਹੁਣੇ 58 ਨੰਬਰ ਵਾਰਡ ਦੇ ਵਿੱਚੋਂ ਜਿੱਤੇ ਆ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਹਰਪਾਲ ਜੁਨੇਜਾ, ਉਸ ਦਾ ਨਾਂ ਵੀ ਸਭ ਤੋਂ ਅੱਗੇ ਲਿਸਟ ਦੇ ਵਿੱਚ ਆ ਰਿਹਾ। ਇਸ ਦੇ ਨਾਲ ਪਟਿਆਲਾ 2 ਤੋਂ ਵੀ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਕਿ ਪਟਿਆਲਾ 2 ਤੋਂ ਵੀ ਕੁਝ ਲੋਕ ਮੇਅਰ ਦੀ ਦੌੜ ਦੇ ਵਿੱਚ ਸ਼ਾਮਿਲ ਹੋ ਸਕਦੇ ਆ। ਮਤਲਬ ਕਿ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਆਖਰ ਮੇਅਰ ਦਾ ਚਿਹਰਾ ਕੌਣ ਬਣੂਗਾ, ਮੇਅਰ ਬਣ ਕੇ ਪਟਿਆਲੇ ਸ਼ਹਿਰ ਦਾ ਵਿਕਾਸ ਕੌਣ ਕਰੂਗਾ। ਇਸ ਦੌਰਾਨ ਵੱਖ-ਵੱਖ ਜਿਹੜੀਆਂ ਪੋਲੀਟੀਕਲ ਪਾਰਟੀਆਂ ਵੱਲੋਂ ਵੀ ਕਿਆਸਰਾਈਆਂ ਲਗਾਈਆਂ ਜਾਂਦੀਆਂ, ਮੀਡੀਆ ਹਾਊਸ ਦੇ ਵਿੱਚੋਂ ਵੀ ਕਿਹਾ ਜਾਂਦਾ, ਅਖਬਾਰਾਂ ਦੇ ਵਿੱਚ ਵੀ ਰੋਜ਼ ਸੁਰਖੀਆਂ ਬਣ ਰਹੀਆਂ ਨੇ। ਬਹੁਤ ਸਾਰੇ ਕੈਂਡੀਡੇਟ, ਬਹੁਤ ਸਾਰੇ ਚਿਹਰੇ ਜਿਹੜੇ ਸਾਹਮਣੇ ਆ ਰਹੇ ਨੇ, ਪਰ ਉੱਥੇ ਇੱਕ ਚਰਚਾ ਨਿਕਲ ਕੇ ਆਉਂਦੀ ਹੈ ਕਿ ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਇੱਕ ਬਣਤਰ ਬਣੀ ਰਹੀ ਕਿ ਇਸ ਵਾਰ ਹਿੰਦੂ ਚਿਹਰਾ ਜਿਹੜਾ ਹੈ ਉਹ ਮੇਅਰ ਬਣੂਗਾ ਤੇ ਸਿੱਖ ਚਿਹਰਾ ਸੀਨੀਅਰ ਡਿਪਟੀ ਮੇਅਰ ਬਣੂਗਾ ਤੇ SC BC class ਦੇ ਵਿੱਚੋਂ, ਭਾਈਚਾਰੇ ਦੇ ਵਿੱਚੋਂ ਕੋਈ ਡਿਪਟੀ ਮੇਅਰ ਬਣੂਗਾ। ਸੋ ਇਸ ਤਰ੍ਹਾਂ ਦੇ ਸਮੀਕਰਨ ਬਣ ਸਕਦੇ ਆ, ਪਰ ਇਹ ਸਮੀਕਰਨ ਕੋਈ ਫਿਕਸ ਨਹੀਂ ਹੈ, ਇਹ ਬਦਲੇ ਵੀ ਜਾ ਸਕਦੇ ਆ। ਸੋ ਵੱਡਾ ਚਿਹਰਾ ਜਿਹੜਾ ਹੈ ਉਸ ਦੇ ਉੱਤੇ ਚਰਚਾ ਕਰਾਂਗੇ। ਇਹ ਲੋਕ, ਆਵਾਮ ਨੇ ਹੀ ਫੈਸਲਾ ਕਰਨਾ ਹੁੰਦਾ ਹੈ। ਵੈਸੇ ਇੱਕ ਕਿਹਾ ਗਿਆ ਕਿ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਕਿ ਆਵਾਮ ਇੱਥੇ ਫੈਸਲਾ ਨਹੀਂ ਕਰੇਗੀ, ਪਰ ਆਵਾਮ ਹੀ ਹਰ ਫੈਸਲਾ ਕਰਦੀ ਹੈ। ਆਵਾਮ ਨੇ ਹੀ ਐਮਸੀ ਚੁਣੇ ਹੈ, ਆਵਾਮ ਹੀ ਮੇਅਰ ਚੁਣੇਗੀ, ਕਿਉਂਕਿ ਉਹਨਾਂ ਦੇ ਪ੍ਰਤੀਨਿਧੀ ਐਮਸੀ ਅੱਗੇ ਜਾ ਕੇ ਆਪਣੀ ਵੋਟ ਕਰਨਗੇ। ਵੋਟ ਦੇ ਮੁਤਾਬਕ ਜਿਹੜਾ ਹੈ ਉਹ ਮੇਅਰ ਚੁਣਿਆ ਜਾਂਦਾ, ਪਰ ਕਈ ਪਾਰਟੀਆਂ ਦੇ ਵਿੱਚ ਬੰਦ ਲਿਫਾਫੇ ਦੇ ਵਿੱਚ ਵੀ ਮੇਅਰ ਦੀ ਚੋਣ ਹੁੰਦੀ ਹੈ। ਸੋ ਲੋਕਾਂ ਤੋਂ ਪੁੱਛਾਂਗੇ ਕਿ ਕਿਹੜੇ-ਕਿਹੜੇ ਲੋਕ ਕਿਹੜੇ-ਕਿਹੜੇ ਉਮੀਦਵਾਰ ਨੂੰ ਉਹ ਚਾਹੁੰਦੇ ਆ ਕਿ ਉਹਨਾਂ ਦਾ ਉਮੀਦਵਾਰ ਮੇਅਰ ਬਣ ਕੇ ਸਾਹਮਣੇ ਆਵੇ। ਵੱਖ-ਵੱਖ ਲੋਕਾਂ ਦੇ ਵੱਖ-ਵੱਖ ਵਿਚਾਰ ਹੋ ਸਕਦੇ ਆ, ਵੱਖ-ਵੱਖ ਸਿਸਟਮ ਦੇ ਨਾਲ ਮੇਅਰ ਦੀ ਚੋਣਾਵ ਹੋ ਸਕਦੀ ਹੈ, ਪਰ ਲੋਕਾਂ ਨੂੰ ਇਹੀ ਇੰਤਜ਼ਾਰ ਰਹੇਗਾ ਕਦੋਂ ਮੇਅਰ ਚੁਣਿਆ ਜਾਵੇ, ਕਦੋਂ ਉਹਨਾਂ ਦੇ ਜਿਹੜੇ ਐਮਸੀ ਨੇ, ਉਹਨਾਂ ਦੇ ਇਲਾਕੇ ਦੇ, ਉਹਨਾਂ ਦੇ ਵਾਰਡ ਦੇ ਪ੍ਰਤੀਨਿਧੀ ਹੈ, ਉਹ ਉਹਨਾਂ ਦੇ ਕੰਮ ਸੌਖੇ ਕਰਵਾਉਣ, ਕਿਉਂਕਿ ਬੜੇ ਵਿਕਾਸ ਦੇ ਕੰਮ ਪਏ ਆ। ਨਾਰਦਾਨਾ ਚੌਂਕ ਦੀ ਗੱਲ ਕਰ ਲਾਂ ਤੇ ਇੱਥੇ ਪਾਣੀ ਖੜਾ ਹੁੰਦਾ, ਦੇਖੋ ਟਾਈਲਾਂ ਕਿਸ ਤਰ੍ਹਾਂ ਹੇਠਾਂ ਦਬੀਆਂ ਹੋਈਆਂ ਨੇ, ਮਤਲਬ ਕਿ ਹਜੇ ਇੱਥੇ ਕੋਈ ਕਹਿਣ ਵਾਲਾ ਨਹੀਂ ਹੈ। ਇਹ ਸੜਕਾਂ ਟੁੱਟੀਆਂ ਹੋਈਆਂ ਨੇ, ਪਾਣੀ ਖੜਾ ਹੈ, ਟੋਏ ਪੈ ਰਹੇ ਨੇ, ਪਰ ਇਹਨਾਂ ਬਾਬਤ ਕੋਈ ਕਹਿਣ ਵਾਲਾ ਨਹੀਂ ਹੈ। ਇੱਥੇ ਦੇ ਐਮਸੀ ਜਿਹੜੇ ਹੈ ਜਗਤਾਰ ਸਿੰਘ ਤਾਰੀ ਬਣੇ ਨੇ, ਉਹ ਚਿਹਰਾ ਅੱਗੇ ਜਾਊਗਾ ਤੇ ਉਹ ਆਪਣੇ ਇਲਾਕੇ ਦੇ ਕੰਮ ਕਰਾਉਣਗੇ। ਇਸੇ ਤਰ੍ਹਾਂ ਅਦਾਲਤ ਬਾਜ਼ਾਰ ਹੈ, ਅਦਾਲਤ ਬਾਜ਼ਾਰ ਦੇ ਵਿੱਚ ਲੋਕ ਨੇ, ਦੁਕਾਨਾਂ ਦੀ ਸਮੱਸਿਆਵਾਂ, ਟ੍ਰੈਫਿਕ ਦੀ ਸਮੱਸਿਆ, ਬਹੁਤ ਸਾਰੀਆਂ ਸਮੱਸਿਆਵਾਂ ਆਉਣਗੀਆਂ। ਸੋ ਇਸ ਬਾਬਤ ਸ਼ਹਿਰ ਦੇ ਰਹਿਣ ਵਾਲੇ ਲੋਕ ਦੱਸਣਗੇ ਕਿ ਉਹ ਕਿਸ ਨੂੰ ਮੇਅਰ ਦਾ ਚਿਹਰਾ ਦੇਖਣਾ ਚਾਹੁੰਦੇ ਨੇ। ਸੋ ਦੁਕਾਨਦਾਰ ਹੈ, ਬਹੁਤ ਜ਼ਿਆਦਾ ਅਹਿਮ ਰੋਲ ਹੁੰਦਾ, ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਨਾਂ ਹੈ ਤੁਹਾਡਾ?
ਮੇਰਾ ਹਰਚਰਨ ਸਿੰਘ ਹੈ ਜੀ।
ਹਰਚਰਨ ਸਿੰਘ ਜੀ, ਪਟਿਆਲਾ ਦੇ ਵਿੱਚ ਹੁਣ ਮੇਅਰ ਚੁਣਿਆ ਜਾਣਾ ਹੈ, ਕਿਸ ਤਰ੍ਹਾਂ ਦਾ ਦੇਖਦੇ ਹੋ ਮੇਅਰ ਤੇ ਕੌਣ ਹੋਣਾ ਚਾਹੀਦਾ?
ਮੇਅਰ ਚੰਗਾ ਹੀ ਹੋਣਾ ਚਾਹੀਦਾ ਜੀ, ਜਿਹੜਾ ਲੋਕਾਂ ਦੇ ਕੰਮ ਕਰੇ, ਸਾਰਾ ਮਹੱਲੇ ਦੇ ਵਾਰਡ ਵੂਡ ਜੋ ਗਲੀਆਂ ਗੁਲੀਆਂ ਜੋ ਟੁੱਟੀਆਂ ਭੱਜੀਆਂ ਸਭ ਸੈੱਟ ਕਰਾਵੇ, ਠੀਕ ਕਰਾਵੇ। ਹਾਂਜੀ ਜੀ।
ਹਾਂ, ਜਿਸ ਤਰ੍ਹਾਂ ਆਪਣੇ ਇੱਥੇ ਟ੍ਰੈਫਿਕ ਦੀ ਸਮੱਸਿਆ ਵੀ ਰਹਿੰਦੀ ਹੈ, ਉਹਨੂੰ ਵੀ ਹੱਲ ਕਰੇ।
ਹਾਂ ਬਿਲਕੁਲ, ਉਹ ਤਾਂ ਨੈਚੁਰਲੀ ਹੋਣਾ ਚਾਹੀਦਾ। ਹਾਂਜੀ ਜੀ।
ਕਿਹੜਾ ਚਿਹਰਾ ਤੁਸੀਂ ਦੇਖਦੇ ਹੋ? ਕਈ ਚਿਹਰੇ ਨੇ ਇਸ ਵਕਤ, ਹਰਪਾਲ ਜੁਨੇਜਾ, ਤਜਿੰਦਰ ਮਹਿਤਾ, ਕੁੰਦਨ ਗੋਗੀਆ ਹੈ, ਗੁਰਜੀਤ ਸਾਹਨੀ ਨੇ, ਕੌਣ ਤੁਸੀਂ ਦੇਖਦੇ ਹੋ ਕੌਣ ਅੱਗੇ ਆਉਣਾ ਚਾਹੀਦਾ?
ਮੈਂ ਕੁੰਦਨ ਗੋਗੀਆ ਠੀਕ ਹੈ ਜੀ। ਹਾਂਜੀ, ਕੁੰਦਨ ਗੋਗੀਆ, ਹਾਂਜੀ ਬਿਲਕੁਲ ਜੀ।
ਮਤਲਬ ਸਮਾਜ ਸੇਵਕ ਹੈ ਤਾਂ ਕਰਕੇ?
ਨਹੀਂ ਜੀ, ਬਹੁਤ ਨਾਈਸ ਬੰਦੇ ਆ ਜੀ ਉਹ ਤਾਂ ਜੀ, ਗੁੱਡ ਬੰਦੇ। ਹਾਂਜੀ ਜੀ, ਹਾਂ, ਮੇਰਾ ਉਹਨਾਂ ਨਾਲ ਵਾਹ ਪਿਆ ਹੈਗਾ, ਬਹੁਤ ਨਾਈਸ ਲੱਗੇ ਮੈਨੂੰ ਤਾਂ ਬੰਦੇ। ਹਾਂਜੀ।
ਚਲੋ, ਬਹੁਤ ਵਧੀਆ ਗੱਲ ਹੈ ਜੀ। ਸੋ ਆਪਣੀ ਓਪੀਨੀਅਨ ਹੁੰਦੀ ਹੈ, ਇਹਨਾਂ ਦੀ ਓਪੀਨੀਅਨ ਇਹ ਹੈ ਕਿ ਜਿਹੜੇ ਕੁੰਦਨ ਗੋਗੀਆ ਨੇ ਉਹ ਪਟਿਆਲਾ ਸ਼ਹਿਰ ਦੇ ਮੇਅਰ ਹੋਣੇ ਚਾਹੀਦੇ ਆ। ਅੱਗੇ ਵੀ ਕਰਦੇ ਹਾਂ ਗੱਲਬਾਤ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਮੇਅਰ ਚਾਹੀਦਾ, ਕਿਸ ਤਰ੍ਹਾਂ ਦੇ ਨੁਮਾਇੰਦੇ ਨੂੰ ਪਸੰਦ ਕਰਦੇ। ਬਾਜ਼ਾਰ ਦੇ ਵਿੱਚ ਘੁੰਮ ਰਹੇ ਹਾਂ, ਅਦਾਲਤ ਬਾਜ਼ਾਰ ਦੇ ਵਿੱਚ ਦੁਕਾਨ ਹੈ ਆਰਟੀਫੀਸ਼ੀਅਲ ਜੁਐਲਰੀ ਦੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ, ਐਸੋਸੀਏਸ਼ਨ ਦਾ ਪ੍ਰਧਾਨ ਹਾਂ ਮੈਂ।
ਚਲੋ, ਇਹ ਤਾਂ ਬਹੁਤ ਵਧੀਆ ਹੋ ਗਿਆ ਫਿਰ, ਤੁਸੀਂ ਤਾਂ ਸਾਰੀ ਸਮੱਸਿਆਵਾਂ ਨੂੰ ਜਾਣਦੇ ਹੋਵੋਗੇ।
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ ਸਾਰੀ।
ਹੁਣ ਨਗਰ ਨਿਗਮ ਦਾ ਮੇਅਰ ਚੁਣਿਆ ਜਾਣਾ, ਕਿਹੜੇ ਚਿਹਰੇ ਨੂੰ ਤੁਸੀਂ ਦੇਖਦੇ ਹੋ ਵੀ ਇਹ ਚਿਹਰਾ ਮੇਅਰ ਹੋਣਾ ਚਾਹੀਦਾ?
ਦੇਖੋ ਜੀ, ਚਿਹਰਾ ਇੱਕ ਮੈਂ ਕਹਿੰਦਾ ਵੀ ਇੱਕ